ਰੋਲ ਸੇਵਾ ਸੰਸਥਾ ਦੇ ਵੱਲੋਂ 14ਵਾਂ ਮਹਾਨ ਨਗਰ ਕੀਰਤਨ ਜੋ ਅੱਜ ਗੁਰਦੁਆਰਾ ਗੁਫਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਆਰੰਭ ਹੋਇਆ ਤੇ ਪੜਾਦਰ ਪੜਾ ਹੁੰਦਾ ਹੋਇਆ 6 ਮਾਰਚ ਨੂੰ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਜਾ ਕੇ ਜਿਹੜਾ ਕੋਰੀਡੋਰ ਦੇ ਰਸਤੇ ਲੱਗਾ ਕੀਰਤਨ ਦੀ ਸਮਾਪਤੀ ਹੋਣੀ ਹੈ ਜਿਹੜਾ ਇਹ ਨਗਰ ਕੀਰਤਨ ਰੱਖਿਆ ਗਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਲਾਲਕਦੇਵ ਜੀ ਮਹਾਰਾਜ ਉਹਨਾਂ ਦੀਆਂ ਸਖਿਆਵਾਂ ਦਾ ਪ੍ਰਚਾਰ ਕਰਨ ਵਾਸਤੇ ਤੇ ਜਿਸ ਧਰਤੀ ਤੇ ਜਾ ਕੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ ਉਸ ਜਗ੍ਹਾ ਦੇ ਉੱਤੇ ਉਸ ਮਹਾਨ ਧਰਤੀ ਦੇ ਉੱਤੇ ਤਾਂ ਤਨਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਅੰਤਲੇ 18 ਅਹਿ ਵਰੇ ਬਤਾਏ ਉਸੇ ਧਰਤੀ ਤੇ ਸਾਨੂੰ ਕਿਰਤ ਕਰੋ ਨਾਮ ਜਪੋ ਤੇ ਵਡ ਛਕੋ ਦਾ ਸੰਦੇਸ਼ ਦਿੱਤਾ ਨਗਰ ਕੀਰਤਨ ਦੇ ਵਿੱਚ ਅਸੀਂ ਵੱਡੇ ਵੱਡੇ ਮਾਡਲ ਜੋ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਗੁਰੂ ਧਾਮ ਸਾਡੇ ਰਹਿ ਗਏ ਐ ਜਿਵੇਂ ਨਨਕਾਣਾ ਸਾਹਿਬ ਐ ਪੰਜਾ ਸਾਹਿਬ ਐ ਕਰਤਾਰਪੁਰ ਸਾਹਿਬ ਦੇ ਵੱਡੇ ਵੱਡੇ ਮਾਡਲ ਬਣਾ ਕੇ ਉਹ ਟਰੱਕਾਂ ਦੇ ਉੱਪਰ ਸ਼ੋਭਿਤ ਕਰਕੇ ਸੰਗਤ ਨੂੰ ਉਹਦੀ ਇਤਿਹਾਸ ਦੀ ਜੋ ਜਾਣਕਾਰੀ ਐ ਉਹ ਨਾਲੇ ਨਾਲ ਮਿਲ ਰਹੀ ਐ ਤੇ ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਹਾਥੀ ਘੋੜੇ ਗੁਰੂਆਂ ਲਾਡ ਲੀਆਂ ਫੌਜਾਂ ਵੱਡੀਆਂ ਗਿਣਤੀਆਂ ਦੇ ਵਿੱਚ ਸੰਗਤ ਜਿਹੜਾ ਉਹ ਸਵਾਗਤ ਦੇ ਲਈ ਅੱਗੇ ਆ ਰਹੀ ਹੈ ਤੇ ਬੜੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੇਵਾਦਾਰਾਂ ਦੀ ਸੇਵਾ ਨੂੰ ਅੱਜ ਬੜੇ ਭਾਗ ਲੱਗੇ ਤੇ ਇਹ ਸੇਵਾ ਜਿਹੜੀ ਸਪੂਰਨ ਹੋ ਰਹੀ ਹੈ ਇਹ ਪੜਾਦਰ ਪੜਾ ਹੋਇਆ ਹੁੰਦਾ ਹੋਇਆ 5 ਦਿਨ ਪੂਰੇ ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜਾ ਉਹ ਸੰਗਤਾਂ ਦੇ ਵਿੱਚੋਂ ਦੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ 6 ਮਾਰਚ ਨੂੰ ਜਿਹੜਾ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਜਾ ਕੇ ਨਗਰ ਕੀਰਤਨ ਦੀ ਸਭੂਰਤਾ ਹੋਣੀ ਹੈ